ਵੀਰੇ, ਸਾਈਡ ਤੇ ਕਰ ਦਿਓ, ਸਾਈਡ ਤੇ ਤੁਸੀਂ ਕੰਮ।
ਭਾਈ ਸਾਹਿਬ, ਤੁਹਾ- ਤੁਹਾਡੀ ਅਣਗਹਿਲੀ ਹੈ। ਪਹਿਲਾਂ ਤੁਸੀਂ ਰੋ- ਰੋ- ਰੋਡ ਬੰਦ ਕਰਾਓ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਇੱਕ ਮਿੰਟ, ਇੱਕ ਮਿੰਟ, ਉੱਥੇ ਵੀਰੇ ਸਾਡੀ ਕ੍ਰੇਨ ਲੱਗੀ ਸੀ ਨਾ ਬਾਈ, ਇੰਨੇ ਜਾਣੇ ਖੜੇ ਵੀਰੇ, ਕ੍ਰੇਨ ਲੱਗੀ ਸੀ ਕਿ ਨਹੀਂ ਲੱਗੀ ਬਾਈ?
ਤੇ ਆਹ ਰੋਡ ਕਿਉਂ ਨਹੀਂ ਬੰਦ ਕਰਾਈ ਸਰ, ਪਲੀਜ਼?
ਲੱਗੀ ਸੀ ਕਿ ਨਹੀਂ ਲੱਗੀ ਬਾਈ?
ਰੋਡ ਬੰਦ ਸੀਗੀ।
ਕੋਈ ਨਹੀਂ, ਕੋਈ ਨਹੀਂ, ਚਲੋ
ਇੰਨੇ ਜਾਣੇ ਨੂੰ ਪੁੱਛੋ ਤੁਸੀਂ।
ਇੱਕ ਮਿੰਟ, ਇੱਕ ਮਿੰਟ ਵੀਰੇ,
ਛੱਡੋ, ਛੱਡੋ। ਹਾਂ,
ਬਾਈ, ਇੰਨੇ ਜਾਣੇ ਖੜੇ, ਬੰਦ ਕੀਤਾ ਸੀ
ਤੁਸੀਂ ਆਪਦੀ ਗੱਲ ਦੱਸੋ ਵੀਰੇ, ਇੱਕ ਮਿੰਟ।
ਅਧਰੋਂ ਹੀ ਖੁੱਲਾ, ਕਿਹੜੇ
ਤੁਸੀਂ ਆਪ ਦੀ ਗੱਲ ਦੱਸੋ ਕੀ ਹੈ?
ਵੀਰੇ।
ਅਧਰੋਂ ਹੀ ਖੁੱਲਾ ਰਸਤਾ ਹੈ।
ਇੱਧਰ ਅਸੀਂ ਕੰਮ ਹੀ ਨਹੀਂ ਕਰਨਾ, ਇੱਧਰੋਂ ਵਹੀਕਲ ਆਉਣੇ ਆ।
ਵਾਹ ਜੀ ਵਾਹ, ਭੈਣ ਮੈਂ ਤਾਂ ਬਚ ਗਿਆ, ਮੈਂ ਕਰਮ ਚੰਗੇ ਸੀ ਮੇਰੇ ਤਾਂ।
ਇਹਨਾਂ ਨੇ ਇੱਧਰੋਂ ਲਿਆ ਕੇ ਲਾਤੀ ਜੀ। ਅਸੀਂ ਇਹਨਾਂ ਨੂੰ ਕਿਹਾ ਵੀਰੇ ਇੱਥੇ ਨਾ ਰੋਕੋ ਵੀ ਅਸੀਂ ਅਸੀਂ ਉੱਤੋਂ
ਇੱਕ ਮਿੰਟ
ਤੇ ਉਸ ਤੋਂ ਬਾਅਦ ਮੈਂ ਅੱਗੇ ਵੀ ਕੀਤੀ
ਹਾਈਟ ਦਾ ਕੰਮ ਕਰ ਰਹੇ ਹਾਂ।
ਜੀ।
ਸਕੂਟਰੀ ਮੈਂ।
ਇਹਨਾਂ ਨੇ ਇੱਥੋਂ ਸਾਈਡ ਕਰਕੇ ਉੱਥੇ ਫਿਰ ਲਾਤੀ, ਚਾਰ ਫੁੱਟ ਸਾਈਡ ਤੇ ਕਰਕੇ ਲਾਤੀ। ਦੱਸੋ ਇਹਦੇ ਵਿੱਚ ਸਾਡੀ ਕੀ ਗਲਤੀ ਹੈ? ਉੱਤੋਂ ਨੁਕਸਾਨ ਹੋ ਗਿਆ ਜੀ।
ਨਹੀਂ, ਇੱਕ ਮਿੰਟ, ਤੁਹਾਡਾ ਫਰਜ਼ ਨਹੀਂ ਬਣਦਾ ਇਹਨੂੰ ਬੰਦ ਲੋਕ ਕਰਾਇਆ ਜਾਵੇ ਜੀ?
ਵੀਰੇ, ਸਾਡੇ ਬੰਦੇ ਖੜੇ ਆ, ਸਾਡਾ ਰਸਤਾ, ਦੂਜੀ ਕ੍ਰੇਨ ਸਾਡੀ ਖੜੀ, ਅਸੀਂ ਬਕਾਇਦਾ ਰਸਤਾ ਬੰਦ ਕੀਤਾ ਆ ਬਕਾਇਦਾ। ਇੱਥੇ ਇਹਨਾਂ ਦਾ ਗਾਰਡ ਵੀ ਆ ਵੀ ਵੀਰੇ ਸਾਈਡ ਤੇ ਕਰੋ। ਇੱਕ ਮਿੰਟ ਭਾਈ ਸਾਹਿਬ, ਤੁਹਾਨੂੰ ਕਿਹਾ ਨਾ ਇੱਥੇ ਸਾਈਡ ਫਿਰ ਤੇ ਭਾਈ ਸਾਹਿਬ ਆਪ ਨੂੰ ਵੀ ਪਤਾ ਹੈ ਹਾਈਟ ਤੇ ਕੰਮ ਹੋ ਰਿਹਾ, ਅਸੀਂ ਥੱਲੋਂ ਬੰਦੇ ਸਾਰੇ ਸਾਈਡ ਤੇ ਖੜੇ ਆ ਜੀ।
ਗਾਰਡ ਗਾਰਡ ਨੇ ਮੈਨੂੰ ਕਿਹਾ ਸਾਈਡ ਤੇ ਕਰੋ, ਮੈਂ ਕੀਤੀ ਸਾਈਡ।
ਨਹੀਂ ਸਰ, ਇਹ ਹੁੱਕ ਕਿਸ ਤਰ੍ਹਾਂ ਟੁੱਟਿਆ ਕੋਈ?
ਸਾਰੇ ਆਪਣੇ ਆਪ ਹੋ ਗਿਆ ਜੀ, ਜਿਹੜਾ ਹੋ ਜਾਂਦਾ ਜੀ ਹੋ ਗਿਆ, ਨਹੀਂ ਉੱਤੋਂ ਪਿੰਨ ਟੁੱਟ ਕੇ ਨੁਕਸਾਨ ਹੋ ਗਿਆ ਸਰ। ਹੁਣ ਆਪਣੀ ਕੀ ਗਲਤੀ ਹੈ ਇਹਦੇ ਵਿੱਚ ਜੀ? ਅੱਗੇ ਵੀ ਕੰਮ ਕਰਦੇ ਹਾਂ।
ਅੱਛਾ, ਉਹ ਤੋਂ ਪਿੰਡ ਟੁੱਟਣ ਦਾ ਹਾਦਸਾ ਹੋਇਆ।
ਕਿਹਨਾਂ ਨੇ ਬੁਲਾਇਆ, ਕਿਹਨਾਂ ਨੇ ਤੁਹਾਨੂੰ, ਕਿਹਨਾਂ ਨੇ ਬੁਲਾਇਆ ਜੀ?
ਹਾਂਜੀ, ਪਿੰਨ ਟੁੱਟਣ ਕਾਰਨ। ਜਨਤਾ ਸਵੀਟ ਹਾਊਸ ਤੋਂ ਜਨਰੇਟਰ ਕਢਾਉਣ।
ਕਿੰਨਾ ਕੁ ਹੈਵੀ ਸੀਗਾ Generator?
Generator ਦਾ ਤਾਂ ਵੇਟ ਹੀ ਕੁਛ ਨਹੀਂ ਸੀਗਾ, ਹੈਂਡਲ ਵਾਲਾ ਜਨਰੇਟਰ ਸੀ।
ਠੀਕ ਹੈ।
ਹਾਂਜੀ
ਫਿਰ ਮਤਲਬ ਕ੍ਰੇਨ ਟੁੱਟੀ ਹੈ ਤੁਹਾਡੀ?
ਹਾਂਜੀ, ਕ੍ਰੇਨ ਦਾ ਇਹ ਉਹ ਉੱਪਰਲੀ।
ਚਾਬੀ ਹੱਥ 'ਚ ਸੀ ਨਹੀਂ ਜਨਰੇਟਰ, ਕੱਲ ਨੂੰ ਮੇਰੀ ਜਾਨ ਵੀ ਜਾ ਸਕਦੀ ਸੀ। ਇਹਨਾਂ ਦੀ ਲਾਪਰਵਾਹੀ ਹੈ, ਇਹਨਾਂ ਦੀ ਅਣਗਹਿਲੀ ਹੈ। ਤੁਸੀਂ ਅਗਰ ਤੁਸੀਂ Generator ਚਲਾਉਣਾ ਹੈ, ਦੋਨੋਂ ਸਾਈਡ ਤੋਂ ਰਸਤਾ ਤੁਸੀਂ ਬਲੌਕ ਕਰੋ, ਦੋਨੋਂ ਸਾਈਡ ਤੋਂ ਬਲੌਕ ਕਰੋ ਰਸਤਾ। ਰਸਤਾ ਉਧਰੋਂ ਹੀ ਖੁੱਲਾ ਸੀ ਜਾਂ ਇੱਧਰੋਂ ਹੀ ਖੁੱਲਾ ਸੀ, ਕ੍ਰੇਨ ਪ੍ਰੋਪਰ ਨਹੀਂ ਲੱਗੀ ਹੋਈ। ਹਾਂਜੀ, ਹੁਣ ਜਿਹੜੀ ਚਲੋ ਮੇਰੀ ਤਾਂ ਜਾਨ ਬਚ ਗਈ, ਮੈਨੂੰ ਲੇਕਿਨ ਇਹਦੀ ਭਰਪਾਈ ਕੌਣ ਕਰੇਗਾ ਜੀ?
ਨਹੀਂ, ਇਹਨਾਂ ਦੀ ਜਾਨ ਬਚ ਗਈ, ਜਿਹੜੀ ਸਕੂਟੀ ਦੀ ਹਾਲਤ ਹੋਈ, ਕੋਈ ਹੋਰ ਵੀ ਹੋ ਸਕਦਾ ਸੀਗਾ। ਤੁਹਾਨੂੰ ਪਤਾ ਹੈ, ਤੁਸੀਂ ਇੰਨਾ ਵੱਡਾ ਕੰਮ ਕਰ ਰਹੇ ਹੋ, ਤੁਹਾਨੂੰ ਚਾਹੀਦਾ ਰੋਡ ਬੰਦ ਕਰਨੀ ਚਾਹੀਦੀ ਹੈ।
ਕੋਈ ਕੋਈ ਹੋਰ ਹਾਦਸਾ ਹੋ ਸਕਦਾ ਸੀ, ਵੱਡੇ ਤੋਂ ਵੱਡਾ ਹਾਦਸਾ ਹੋ ਸਕਦਾ। ਅਸਲ ਤਾਂ ਕੋਈ ਮੰਗ ਨਹੀਂ ਕਰਦਾ ਮੈਂ ਮੈਂ ਤਾਂ ਕੀ ਮੰਗ ਕਰਨੀ ਭਾਈ ਸਾਹਿਬ, ਲੇਕਿਨ ਆਹ ਕ੍ਰੇਨ ਵਾਲੇ ਦੀ ਅਣਗਹਿਲੀ, ਜਨਤਾ ਵਾਲੇ ਦੀ ਅਣਗਹਿਲੀ। ਤੁਸੀਂ ਪ੍ਰੋਪਰ ਰੋਡ ਤੁਸੀਂ ਬਲੌਕ ਕਰੋ। ਤੁਸੀਂ ਆਪਣਾ ਕੋਈ ਪ੍ਰੋਪਰ ਕੰਮ ਚਲਾ ਰਹੇ ਹੋ, ਪ੍ਰੋਪਰ ਕਰੋ।
ਤੁਹਾਡੇ ਇੰਨੀ ਪੰਜ ਮੰਜ਼ਲੀ ਹੈਗੀ ਹੈ ਬਿਲਡਿੰਗ, ਤੁਸੀਂ ਚੜਾਣਾ ਹੈ, ਕਮ ਸੇ ਕਮ ਤੁਸੀਂ ਅਕਲ ਕਰੋ, ਸੜਕਾਂ ਬੰਦ ਕਰੋ ਤੁਸੀਂ।
ਆਹ ਅਣਗਹਿਲੀ ਹੈ। ਲੇਕਿਨ ਆਹ ਚਾਬੀ ਮੇਰੇ ਹੱਥ 'ਤੇ ਸਰ। ਸਰ, ਆਹ ਮੈਂ ਹਾਲੇ ਇੱਥੋਂ ਐ ਹੀ ਹੋ ਜਾਂਦਾ Generator ਆਇਆ।
ਬਾਈ ਚਾਂਸ ਕੋਈ ਹੋਰ ਹੁੰਦਾ, ਬੰਦੇ ਦੇ ਉੱਤੇ ਗਿਰ ਜਾਂਦੀ, ਕੀ ਸੀਗਾ ਹੁੰਦਾ ਹਾਲ?
ਮੈਂ ਮੈਂ
ਕਿੰਨਾ ਮੋਪੜ ਦਾ ਕਿੰਨਾ ਨੁਕਸਾਨ ਹੋ ਗਿਆ? ਕਿੰਨੇ ਕੁ ਦੀ ਸੀ ਮੋਪੜ?
ਮੋਪੜ ਦਾ ਜੀ ਸਾਰੀ ਖਤਮ ਹੈ ਸਰ।
ਮੋਪੇਡ ਤਾਂ ਸਾਰੀ ਖਤਮ ਹੈ, ਦੇਖੋ ਹੈ
ਇਹਦੀ ਭਰਪਾਈ ਜਾਂ ਤਾਂ ਕ੍ਰੇਨ ਵਾਲੇ ਕਰਾਏ ਜਾਂ ਜਨਤਾ ਵਾਲੇ ਕਰਾਈ।
ਠੀਕ ਠੀਕ ਹੈ।
ਸਾਈਡ ਤੇ ਕਰਤੀ।
ਚਾਬੀ ਹਾਲੇ ਮੇਰੇ ਹੱਥ 'ਚ ਸਰ।
ਇਹ ਤਾਂ ਜੇ ਬਾਈ ਚਾਂਸ ਇਹਨਾਂ ਦੇ ਗਿਰਦੀ, ਕਿਸੇ ਹੋਰ, ਚਲੋ ਇਹਨਾਂ ਦੇ ਕੋਈ ਹੋਰ ਹੁੰਦਾ, ਥਰਡ ਪਰਸਨ ਹੁੰਦਾ, ਉਹਦਾ ਕੀ ਇਲਾਜ ਸੀ ਦੱਸੋ?
ਮੇਰਾ ਇਹ ਇੱਕ ਸੈਕਿੰਡ ਦਾ ਮੇਰਾ ਫਰਕ,
ਕਿਸੇ ਆਦਮੀ ਦੇ ਗਿਰ ਜਾਂਦੀ, ਫਿਰ ਕੀ ਕਰਦੇ ਇਹ ਲੋਕ? ਅੱਜ ਤਾਂ ਕਹਿਣਗੇ ਵੀ ਅਸੀਂ ਇੱਧਰ ਕਰਵਾਤੀ, ਕੋਈ ਬੰਦੇ ਦੇ ਗਿਰਦੀ, ਤੁਹਾਡੀ ਗਲਤੀ ਹੈ, ਹੁਣ ਨਹੀਂ ਗਿਰੀ ਤਾਂ ਅੱਗੇ ਗਿਰ ਜਾਂਦੀ। ਕਮ ਸੇ ਕਮ ਤੁਸੀਂ ਪ੍ਰੋਪਰ ਤਰੀਕੇ ਨਾਲ ਕੰਮ ਕਰਵਾਓ, ਸੜਕ ਬੰਦ ਕਰਵਾਓ। ਤੁਸੀਂ ਦਸ ਮੰਜ਼ਲੀ ਤੇ ਰਖਵਾਣੀ ਆਪਣੀ ਬਿਲਡਿੰਗ ਤੇ ਰਖਵਾਣਾ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਅਸੀਂ ਹਰ ਚੀਜ਼ ਨੂੰ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਹੈ। ਤੁਸੀਂ ਸਕੂਟੀ ਦਾ ਨੁਕਸਾਨ ਦੇਖੋ, ਜੇ ਕੋਈ ਬੰਦਾ ਹੁੰਦਾ ਬਚਣਾ ਸੀਗਾ ਇਸ ਜਗ੍ਹਾ ਤੇ?
ਇੱਕ ਸੈਕਿੰਡ ਦਾ ਫਰਕ ਹੈ। ਚਾਬੀ ਲਾ ਕੇ ਚਾਬੀ ਹੱਥ 'ਚ ਸੀ ਨਹੀਂ Generator, ਕੱਲ ਨੂੰ ਮੇਰੀ ਜਾਨ ਵੀ ਜਾ ਸਕਦੀ ਸੀ। ਇਹਨਾਂ ਦੀ ਲਾਪਰਵਾਹੀ ਹੈ, ਇਹਨਾਂ ਦੀ ਅਣਗਹਿਲੀ ਹੈ। ਤੁਸੀਂ ਅਗਰ ਤੁਸੀਂ Generator ਚਲਾਉਣਾ ਹੈ, ਦੋਨੋਂ ਸਾਈਡ ਤੋਂ ਰਸਤਾ ਤੁਸੀਂ ਬਲੌਕ ਕਰੋ, ਦੋਨੋਂ ਸਾਈਡ ਤੋਂ ਬਲੌਕ ਕਰੋ ਰਸਤਾ। ਰਸਤਾ ਉਧਰੋਂ ਹੀ ਖੁੱਲਾ ਸੀ ਜਾਂ ਇੱਧਰੋਂ ਹੀ ਖੁੱਲਾ ਸੀ, ਕ੍ਰੇਨ ਪ੍ਰੋਪਰ ਨਹੀਂ ਲੱਗੀ ਹੋਈ ਅੰਦੀ। ਹੁਣ ਜਿਹੜੀ ਚਲੋ ਮੇਰੀ ਤਾਂ ਜਾਨ ਬਚ ਗਈ, ਮੈਨੂੰ ਸ਼ੁਕਰ ਹੈ, ਲੇ- ਲੇਕਿਨ ਇਹਦੀ ਭਰਪਾਈ ਕੌਣ ਕਰੇਗਾ?
ਨਹੀਂ, ਇਹਨਾਂ ਦੀ ਜਾਨ ਬਚ ਗਈ। ਜਿਹੜੀ ਸਕੂਟੀ ਦੀ ਹਾਲਤ ਹੋਈ, ਕੋਈ ਹੋਰ ਵੀ ਹੋ ਸਕਦਾ ਸੀਗਾ। ਤੁਹਾਨੂੰ ਪਤਾ ਹੈ, ਤੁਸੀਂ ਇੰਨਾ ਵੱਡਾ ਕੰਮ ਕਰ ਰਹੇ ਹੋ, ਤੁਹਾਨੂੰ ਚਾਹੀਦਾ ਰੋਡ ਬੰਦ
ਕੋਈ ਕੋਈ ਹੋਰ ਹਾਦਸਾ ਹੋ ਸਕਦਾ ਸੀ, ਵੱਡੇ ਤੋਂ ਵੱਡਾ ਹਾਦਸਾ ਹੋ ਸਕਦਾ।
ਕੀ ਤੁਸੀਂ ਮੰਗ ਕੀ ਕਰਦੇ ਹੋ ਮੇਨ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕਰਨੀ ਚਾਹੀਦੀ ਹੈ।
ਹਾਂਜੀ, ਪ੍ਰਸ਼ਾਸਨ ਤੋਂ ਕੋਈ ਮੰਗ ਨਹੀਂ ਕਰਦਾ ਮੈਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਮੇਨ?
ਮੈਂ ਤਾਂ ਕੀ ਮੰਗ ਕਰਨੀ ਭਾਈ ਸਾਹਿਬ, ਲੇਕਿਨ ਆਹ ਕ੍ਰੇਨ ਵਾਲੇ ਦੀ ਅਣਗਹਿਲੀ, ਜਨਤਾ ਵਾਲੇ ਦੀ ਅਣਗਹਿਲੀ। ਤੁਸੀਂ ਪ੍ਰੋਪਰ ਰੋਡ ਤੁਸੀਂ ਬਲੌਕ ਕਰੋ, ਤੁਸੀਂ ਆਪਣਾ ਕੋਈ ਪ੍ਰੋਪਰ ਕੰਮ ਚਲਾ ਰਹੇ ਹੋ, ਪ੍ਰੋਪਰ ਕਰੋ।
ਤੁਹਾਡੇ ਇੰਨੀ ਪੰਜ ਮੰਜ਼ਲੀ ਹੈਗੀ ਹੈ ਬਿਲਡਿੰਗ, ਤੁਸੀਂ ਚੜਾਣਾ ਹੈ, ਕਮ ਸੇ ਕਮ ਤੁਸੀਂ ਅਕਲ ਕਰੋ, ਸੜਕਾਂ ਬੰਦ ਕਰੋ ਤੁਸੀਂ।
ਆਹ ਅਣਗਹਿਲੀ ਹੈ, ਲੇਕਿਨ ਆਹ ਚਾਬੀ ਮੇਰੇ ਹੱਥ 'ਚ ਸਰ। ਸਰ ਆਹ ਮੈਂ ਹਾਲੇ ਇੱਥੋਂ ਐ ਹੀ ਹੋ ਜਾਂਦਾ Generator ਆਇਆ।
ਬਾਈ ਚਾਂਸ ਕੋਈ ਹੋਰ ਹੁੰਦਾ ਬੰਦਾ ਨੂੰ ਚੱਕੀ ਜਾਂਦੀ, ਕੀ ਸੀਗਾ ਹੁੰਦਾ ਹਾਲ?
ਮੈਂ ਮੈਂ
ਕਿੰਨਾ ਮੋਪੜ ਦਾ ਕਿੰਨਾ ਨੁਕਸਾਨ ਹੋ ਗਿਆ? ਕਿੰਨੇ ਕੁ ਦੀ ਸੀ ਮੋਪੜ?
ਮੋਪੜ ਦਾ ਜੀ ਸਾਰੀ ਖਤਮ ਹੈ ਸਰ।
ਮੋਪੇਡ ਤਾਂ ਸਾਰੀ ਖਤਮ ਹੈ, ਦੇਖੋ ਹੈ ਕੀ
ਅੰਦੀ ਭਰਪਾਈ ਜਾਂ ਤਾਂ ਕ੍ਰੇਨ ਵਾਲੇ ਕਰਾਏ ਜਾਂ ਜਨਤਾ ਵਾਲੇ ਕਰਾਏ।
ਠੀਕ ਹੈ।
ਇਹਨਾਂ ਦੀ ਸਾਨਾ ਵੱਡੀ ਗਲਤੀ ਜਨਤਾ ਵਾਲਿਆਂ ਦੀ ਹੈ, ਉਸ ਤੋਂ ਵੱਡੀ ਗਲਤੀ ਹੈ ਕ੍ਰੇਨ ਵਾਲਿਆਂ ਦੀ ਹੈ।
ਬਹੁਤ ਗਲਤ ਹੈ ਜੀ ਇਹ ਤਰੀਕਾ।
ਇਹਨਾਂ ਦੀ ਬੈਲਟ ਨਹੀਂ ਪ੍ਰੋਪਰ ਕੰਮ ਨਹੀਂ ਕਰ ਰਹੀ ਇਹਨਾਂ ਦੀ।
ਠੀਕ ਹੈ।
ਤੇ ਜਨਤਾ ਨੇ ਨੂੰ ਕਹਾਂਗੇ ਨਾ ਜੀ।
ਨਾ ਮੈਂ ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ, ਮੇਰੀ ਕਾਰਵਾਈ ਕੀਤੀ ਜਾਏ ਤੇ ਮੇਰੀ ਭਰਪਾਈ ਕੀਤੀ ਜਾਏ ਬਸ।
ਬਸ ਠੀਕ ਹੈ, ਕੋਈ ਨਹੀਂ।
ਮੇਰੀ ਜਾਨ ਬਚ ਗਈ, ਉਹ ਪ੍ਰਮਾਤਮਾ ਸ਼ੁਕਰ ਹੈ।
ਹੂੰ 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 ਠੀਕ ਹੈ।
ਮੇਰੀ ਜ਼ਿੰਦਗੀ ਵਧੀ ਹੋਈ ਸੀ, ਨਹੀਂ ਤਾਂ ਇਹਨਾਂ ਨੇ ਮਾਰ ਦੇਣਾ ਸੀ ਮੈਨੂੰ।
ਠੀਕ ਹੈ, ਠੀਕ।
ਭਰੇ ਬਾਜ਼ਾਰ ਦੇ ਵਿੱਚ ਤੁਸੀਂ Generator ਲੈ ਕੇ ਆ ਗਏ, ਇਸ ਤਰ੍ਹਾਂ ਤੁਸੀਂ ਖਾਲੀ ਟਾਈਮ 'ਚ ਕੰਮ ਕਰੋ ਹੈ? ਖੁੱਲੀ ਮਾਰਕੀਟ ਹੈਗੀ ਹੈ, ਤੁਸੀਂ ਇਸ ਤਰ੍ਹਾਂ Generator, ਰਿਸਕੀ ਕੰਮ ਤੁਸੀਂ ਆਪ ਕਰਦੇ ਹੋ। ਗਲਤ ਹੈ ਇਹਨਾਂ ਦਾ ਤਰੀਕਾ, ਬਿਲਕੁਲ ਗਲਤ ਹੈ। ਸ਼ਹਿਰ ਵਾਸੀ ਇਹਦੇ ਖਿਲਾਫ ਨੇ ਟੋਟਲੀ। ਜੋ ਗਲਤੀ ਹੈ, ਬੰਦਾ ਮਰ ਜਾਂਦਾ, ਕੀ ਕਰ ਲੈਂਦੇ? ਤਰੀਕਾ ਤਾਂ ਗਲਤ ਹੈ ਨਾ ਇਹਨਾਂ ਦਾ।
ਬਿਲਕੁਲ।
ਤੁਸੀਂ ਬੜੀ ਬਾਜ਼ਾਰ ਦੇ ਵਿੱਚ ਤੁਸੀਂ ਇਸ ਤਰ੍ਹਾਂ ਕਰੇਨ ਲੈ ਕੇ, Generator ਲੈ ਕੇ ਆ ਗਏ ਹੋ ਹੈਂ, ਇਹ ਵੀ ਇਹਨਾਂ ਦਾ ਤਰੀਕਾ ਗਲਤ ਹੈ।
ਰਸਤਾ ਪ੍ਰੋਪਰ।
ਤੇ ਚਲਦੇ ਬਾਜ਼ਾਰ ਦੇ ਵਿੱਚ ਤੁਸੀਂ ਇਸ ਤਰ੍ਹਾਂ Generator ਖੜਾ ਕਰ ਰਹੇ ਹੋ, ਤਰੀਕਾ ਇਹਨਾਂ ਦਾ ਗਲਤ ਹੈ ਬਿਲਕੁਲ।